ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜਿੱਦਾਂ ਕਿ ਸਰਦੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈਗੀ ਤੇ ਪਸ਼ਮੀਨੇ ਦੇ ਸੂਟਾਂ ਦੀ ਆਪਾਂ ਨੂੰ ਲੋੜ ਪੈਂਦੀ ਹੈਗੀ ਸਰਦੀਆਂ ਦੇ ਵਿੱਚ। ਤੁਸੀਂ ਇਹ ਸੂਟ ਨੇਗੇ ਜਿਹੜੇ ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਕਰਵਾ ਸਕਦੇ ਹੋਗੇ, ਲਾਈਨਿੰਗ ਵੀ ਲਗਵਾ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਸਹੀ ਲੱਗੇ ਉਸ ਤਰ੍ਹਾਂ ਜਿਹੜਾ ਸੂਟ ਹੈਗਾ ਤੁਸੀਂ ਤਿਆਰ ਕਰਵਾ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ ਤੇ ਆਪਾਂ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ ਤੇ ਆਪਾਂ ਸਟਾਰਟ ਕਰਦੇ ਹਾਂ ਸੂਟ ਦਿਖਾਉਣੇ। ਦੁਬਾਰਾ ਮੰਗਵਾਏ ਨੇਗੇ ਭੈਣਾਂ ਦੀ ਡਿਮਾਂਡ ਤੇ ਸੂਟ ਆਪਾਂ ਸ਼ਿਮਰ ਪਸ਼ਮੀਨੇ ਤੇ। ਪਹਿਲਾਂ ਜਿਹੜੇ ਨੇਗੇ ਆਪਣੇ ਸੋਲਡ ਹੋ ਚੁੱਕੇ ਸੀਗੇ ਤੇ ਇਹਦੇ ਵਿੱਚੋਂ ਵੀ ਮੈਂ ਕਿਸੇ ਭੈਣ ਨੂੰ ਫੋਟੋਆਂ ਸ਼ੇਅਰ ਕੀਤੀਆਂ ਸੀਗੀਆਂ। ਕੋਈ ਕੋਈ ਸੂਟ ਅਵੇਲੇਬਲ ਹੈਗਾ, ਤਿੰਨ ਤਿੰਨ ਚਾਰ ਚਾਰ ਸੂਟ ਨੇਗੇ ਜਿਹੜੇ ਉਹ ਇਕੱਠੇ ਲੈ ਗਏ ਨੇ ਭੈਣ ਹੁਣੀ। ਤਾਂ ਤੁਸੀਂ ਵੀ ਇਸ ਤਰ੍ਹਾਂ ਸੂਟ ਨੇਗੇ ਜਿਹੜੇ ਆਪਾਂ ਤੋਂ ਰੈਡੀ ਕਰਵਾ ਸਕਦੇ ਹੋ, ਸਿਲਾਈ ਕਰਕੇ ਮੰਗਵਾ ਲਓ, ਚਾਹੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਲਓ, ਠੀਕ ਹੈ ਜੀ। ਦੇਖੋ ਕਲਰ ਤੁਸੀਂ ਦੇਖ ਸਕਦੇ ਹੋਗੇ, ਸ਼ਿਮਰ ਪਸ਼ਮੀਨਾ ਹੈਗਾ, ਸ਼ਾਈਨ ਪੈਂਦੀ ਹੈ ਜੀ ਇਹਦੇ ਵਿੱਚ। ਬ੍ਰਾਂਡ ਰਹੇਗਾ ਰੀਵਾ, ਰੀਵਾ ਬ੍ਰਾਂਡ ਦਾ ਸਟੱਫ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਕੱਪੜੇ ਦੀ ਤੇ ਇੰਨਾ ਕੁ ਜ਼ਿਆਦਾ ਸੌਫਟ ਪਸ਼ਮੀਨਾ ਜਿੰਨਾ ਵੀ ਤੁਸੀਂ ਕਹਿ ਦੋ। ਪ੍ਰਾਈਸ ਰਹੇਗਾ ਜੀ 1850 ਪਲੱਸ ਸ਼ਿਪਿੰਗ ਹੈ, ਵਿਦਆਊਟ ਦੁਪੱਟਾ ਸੂਟ ਨੇਗੇ। ਜੇ ਤੁਹਾਨੂੰ ਕੋਈ ਦੁਪੱਟੇ ਦਾ ਇਹ ਲੱਗਦਾ ਹੈ ਨਾ ਵੀ ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਤਾਂ ਤੁਸੀਂ ਐਕਸਟਰਾ ਦੁਪੱਟਾ ਆਪਣਾ ਤਿਆਰ ਕਰਵਾ ਸਕਦੇ ਹੋ ਆਪਣੇ ਕੋਲੋਂ, ਕਿਉਂਕਿ ਉਹਦੇ ਚਾਰਜਿਸ ਹੋਣਗੇ ਜਿਹੜੇ ਐਕਸਟਰਾ ਹੋਣਗੇ ਸਾਰੇ ਡਾਈ ਵਗੈਰਾ ਦੇ, ਦੁਪੱਟੇ ਵਗੈਰਾ ਦੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋਗੇ। ਪਹਿਲਾ ਸੂਟ ਇਹ ਸੀਗਾ ਅੱਜ ਵਾਲਾ ਤੇ ਦੂਜਾ ਕਲਰ ਤੁਸੀਂ ਦੇਖ ਸਕਦੇ ਹੋ ਗ੍ਰੀਨ ਕਲਰ ਦੇ ਉੱਪਰ। ਇਹ ਆਪਾਂ ਨਿਊ ਚਾਰਟ ਮੰਗਾਇਆ ਹੈਗਾ ਸਾਰਾ। ਦੇਖੋ ਇਹ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰੱਖ ਸਕਦੇ ਹੋਗੇ। ਇੱਕ ਸੂਟ ਲਓ, ਦੋ ਲਓ, ਬਹੁਤ ਜ਼ਿਆਦਾ ਸੋਹਣੇ। ਪਰ ਇਹ ਜਿਹੜੇ ਸੂਟ ਨੇਗੇ ਤੁਹਾਨੂੰ ਆਲ ਓਵਰ ਮਿਲਣਗੇ, ਮੈਚਿੰਗ ਨਹੀਂ। ਦੇਖੋ ਜੀ, ਪ੍ਰਾਈਸ ਰਹੇਗਾ ਜੀ 1850। ਇਹ ਵੀ ਹੈ ਜੀ ਜਿਹੜਾ ਰੀਵਾ ਬ੍ਰਾਂਡ ਦਾ ਸਟੱਫ ਹੈਗਾ। ਦੇਖੋ ਇਹ ਵੀ ਹੈਗਾ ਜਿਹੜਾ ਰੀਵਾ ਬ੍ਰਾਂਡ ਦਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣੀ ਕੱਪੜੇ ਦੀ ਹੈਗੀ ਜਿਹੜੀ ਕੁਆਲਿਟੀ ਹੈਗੀ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈਗਾ। ਇਹ ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜਿੱਦਾਂ ਅਸੀਂ ਵਰਕ ਵਾਲੀਆਂ ਵੀਡੀਓ ਦਿਖਾਉਣੇ ਹੁੰਦੇ ਆਂਗੇ, ਤੁਸੀਂ ਇਦਾਂ ਦੇ ਕੱਪੜੇ ਤੇ ਆ ਜਿਹੜਾ ਵਰਕ ਕਰਵਾ ਸਕਦੇ ਹੋਗੇ। ਪੈਚ ਵਰਕ ਹੋ ਜਾਊਗਾ, ਪੈਚ ਵਰਕ ਕਰਵਾ ਲਓ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਇਹਦੇ ਨਾਲ ਦਾ ਸੂਟ ਹੈ ਜਿਹੜਾ ਸਿਲਾਈ ਹੋ ਰਿਹਾ ਹੈਗਾ ਆਪਣਾ।
ਬਾਕੀ ਬਿਨਾਂ ਸਿਲਾਈ ਤੋਂ ਵੀ ਗਏ ਨੇਗੇ, ਬਹੁਤ ਜ਼ਿਆਦਾ ਸੋਹਣੀ ਸਟਿਚ ਹੋ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣੂਗਾ। ਲਵੈਂਡਰ ਕਲਰ ਹੈਗਾ ਇਹਦੇ ਵਿੱਚ, ਪਰਪਲ ਜਿਹਾ, ਤੇ ਤੁਸੀਂ ਪਰਪਲ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਟਾਈ ਐਂਡ ਡਾਈ ਕਰਵਾ ਸਕਦੇ ਹੋਗੇ ਦੁਪੱਟੇ ਨੂੰ, ਤੇ ਤੁਸੀਂ ਇਦਾਂ ਵੀ ਇੱਕ ਬੇਸ ਦਾ ਵੀ ਰੱਖ ਸਕਦੇ ਹੋਗੇ। ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ, ਸਿਲਾਈ ਕਰਵਾ ਕੇ ਮੰਗਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਲਓ। ਜਿਵੇਂ ਵੀ ਤੁਸੀਂ ਚਾਹੁੰਦੇ ਹੋਗੇ ਉਸ ਤਰ੍ਹਾਂ ਜਿਹੜਾ ਸੂਟ ਹੈਗਾ ਤੁਸੀਂ ਕਰਵਾ ਸਕਦੇ ਹੋਗੇ ਤਿਆਰ ਆਪਣੀ ਮਰਜ਼ੀ ਅਨੁਸਾਰ। ਬੁਟੀਕ ਵਾਲੇ ਸੂਟ ਨੇਗੇ ਜਿਹੜੇ ਥੋੜੇ ਜਿਹੇ ਕੋਸਟਲੀ ਇਸ ਕਰਕੇ ਪੈਂਦੇ ਨੇਗੇ ਕਿਉਂਕਿ ਆਪਾਂ ਆਪਣੀ ਮਰਜ਼ੀ ਅਨੁਸਾਰ ਜਿਹੜਾ ਕੰਮ ਕਰਵਾ ਸਕਦੇ ਹੁੰਦੇ ਆਂਗੇ। ਕੰਮ ਹੈ ਜੀ ਜਿਹੜਾ ਸਾਡੇ ਕੋਲੋਂ ਇੱਕ ਨੰਬਰ ਮਿਲੂਗਾ, ਚਾਹੇ ਤੁਸੀਂ ਸਿਲਾਈ ਕਰਵਾਓ, ਚਾਹੇ ਤੁਸੀਂ ਆਪਣੇ ਤੋਂ ਸਟਾਫ ਲਓ, ਚਾਹੇ ਤੁਸੀਂ ਵਰਕ ਕਰਵਾਓ, ਕੁਝ ਵੀ ਲਓਗੇ, ਜਿੱਦਾਂ ਵੀ ਕੰਮ ਕਰਵਾਓਗੇ, ਕੰਮ ਹੈ ਜਿਹੜਾ ਤੁਹਾਨੂੰ ਸਾਰਾ ਇੱਕ ਨੰਬਰ ਮਿਲੂਗਾ, ਨੀਟ ਐਂਡ ਕਲੀਨ ਕੰਮ ਹੋਊਗਾ। ਤੇ ਕਾਫੀ ਭੈਣਾਂ ਦੇ ਸੂਟ ਆਪਾਂ ਬਾਹਰ ਤਿਆਰ ਕਰਕੇ ਭੇਜੇ ਸੀਗੇ, ਹੁਣ ਰਿਪੀਟ ਆਰਡਰ ਚੱਲ ਰਹੇ ਨੇਗੇ ਸਾਰੀਆਂ ਭੈਣਾਂ ਦੇ। ਬਹੁਤ ਜ਼ਿਆਦਾ ਸੋਹਣਾ ਉਹਨਾਂ ਨੂੰ ਕੱਪੜਾ ਪਸੰਦ ਆਇਆ, ਸਿਲਾਈ ਸਟਿਚਿੰਗ ਵਗੈਰਾ ਹਨਾ। ਸਟਿਚਿੰਗ ਦਾ ਚਲੋ ਆਪਾਂ 19-20 ਦਾ ਆਪਾਂ ਫਰਕ ਕਹਿ ਸਕਦੇ ਹੁੰਦੇ ਆ, ਉਹ ਇਸ ਲਈ ਕਿਉਂਕਿ ਤੁਹਾਡਾ ਜਿਹੜਾ ਮੇਜ਼ਰਮੈਂਟ ਆ ਮੈਨੂੰ ਆਨਲਾਈਨ WhatsApp ਆਉਂਦਾ ਹੈਗਾ, ਤਾਂ ਕਰਕੇ ਹਨਾ ਵੀ ਪ੍ਰੋਪਰ ਮੈਂ ਮੇਜ਼ਰਮੈਂਟ ਤੁਸੀਂ ਆ ਕੇ ਨਹੀਂ ਦੇ ਸਕਦੇ, ਤਾਂ ਕਰਕੇ 19-20 ਦਾ ਫਰਕ ਰਹਿ ਜਾਂਦਾ। ਉਹ ਵੀ ਕੋਈ ਗੱਲ ਨਹੀਂ, ਆਪਾਂ ਐਕਸਟਰਾ ਸੀਨ ਹੈ ਜਿਹੜੀ ਲਾ ਦਿੰਦੇ ਹੁੰਦੇ ਆਗੇ, ਤੁਸੀਂ ਆਪਣੀ ਜਿੱਦਾਂ ਵੀ ਰੱਖਣਾ ਚਾਹੁੰਦੇ ਹੋ ਉੱਦਾਂ ਰੱਖ ਸਕਦੇ ਹੋ। ਲਓ ਜੀ, ਇਹ ਕਲਰ ਸੀਗਾ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ। ਸਟੱਫ ਦੀ ਗੱਲ ਕਰਾਂ, ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੈਗੀ, ਜਿਹਦੀ ਤੁਸੀਂ ਹਨਾ ਜਿਹੜੀਆਂ ਭੈਣਾਂ ਮੰਗਵਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੈਗਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ, ਵਰਕ ਵਗੈਰਾ ਕਰਾ ਲਓ ਤੁਸੀਂ, ਮਤਲਬ ਜੇ ਥੋੜਾ ਜਿਹਾ ਹੋਰ ਵਧੀਆ ਬਣਾਉਣਾ ਚਾਹੁੰਦੇ ਹੋਗੇ ਸੂਟ ਨੂੰ ਤਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਤੇ ਲਾਸਟ ਸੂਟ ਹੈਗਾ ਗਾ ਰੈਸਟ ਕਲਰ ਦੇ ਵਿੱਚ, ਕਾਫੀ ਜ਼ਿਆਦਾ ਸੇਲ ਹੋਏ ਨੇ। ਵੈਸੇ ਇਹ ਸਾਰੇ ਹੀ ਬਹੁਤ ਸੇਲ ਹੋਏ ਸੀਗੇ, ਆਪਾਂ ਵੀਡੀਓ ਪਾਈ ਸੀਗੀ, ਦੂਜੇ ਤੀਜੇ ਦਿਨ ਤੱਕ ਇਹ ਸੂਟ ਰਹੇ ਨਹੀਂ ਸੀਗੇ ਆਪਣੇ ਕੋਲੇ। ਲਓ ਜੀ, ਇਹ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਇਦ ਇਹ ਵਾਲਾ ਸੂਟ ਵੀ ਸਟਿਚਿੰਗ ਲਈ ਗਿਆ ਹੋਇਆ ਹੈਗਾ। ਬਾਕੀ ਜਦੋਂ ਸਿਲਾਈ ਹੋ ਕੇ ਆ ਗਿਆ ਮੈਂ ਜ਼ਰੂਰ ਤੁਹਾਨੂੰ ਨਾ ਵੀਡੀਓ ਸ਼ੇਅਰ ਕਰਿਆ ਕਰੂੰਗੀ ਤੁਹਾਡੇ ਨਾਲ, ਕਿਉਂਕਿ ਕਾਫੀ ਭੈਣਾਂ ਦੀ ਡਿਮਾਂਡ ਸੀਗੀ, ਬਾਹਰਲੀਆਂ ਭੈਣਾਂ ਦੀ ਵੀ, ਜਦੋਂ ਤੁਸੀਂ ਸਟਿਚ ਜਿਹੜੇ ਤੁਸੀਂ ਸਿਲਾਈ ਕਰਵਾਉਂਦੇ ਹੋ ਕੱਪੜੇ ਉਹਨਾਂ ਦੀ ਵੀਡੀਓ ਤੁਸੀਂ ਜ਼ਰੂਰ ਲੈ ਕੇ ਆਇਆ ਕਰੋ, ਤੇ ਆਪਾਂ ਜ਼ਰੂਰ ਹੈ ਕਿ ਜਿਹੜੀ ਵੀਡੀਓ ਪਾਇਆ ਕਰਾਂਗੇ। ਤੇ ਇਦਾਂ ਹੀ ਤੁਸੀਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ, ਆਰਡਰ ਕਰਦੇ ਰਹੋ ਹਨਾ, ਤੇ ਇਦਾਂ ਹੀ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਬਹੁਤ ਹਨਾ, ਇਹ ਵੀ ਬਹੁਤ ਮਿਹਨਤ ਵਾਲਾ ਕੰਮ ਹੈਗਾ ਵੀ ਬਹੁਤ ਚੁਆਇਸ ਕਰ ਕਰਕੇ ਜਿਹੜੇ ਕੱਪੜੇ ਲਿਆਉਣੇ ਪੈਂਦੇ ਨੇ, ਫਿਰ ਸਟੱਫ ਦੀ ਕੁਆਲਿਟੀ ਦੇਖਣੀ ਪੈਂਦੀ ਹੈ ਵੀ ਵਧੀਆ ਜਾਂ ਨਹੀਂ ਹਨਾ, ਤਾਂ ਕਰਕੇ ਸਾਰਾ ਕੁਝ ਬਹੁਤ ਕੁਝ ਸੋਚ ਕੇ ਚੱਲਣਾ ਪੈਂਦਾ ਹੈਗਾ।
ਤੇ ਐ ਹੁੰਦਾ ਵੀ ਕੋਈ ਚੀਜ਼ ਮਾੜੀ ਨਾ ਨਿਕਲ ਜੇ, ਫਿਰ ਉਹੀ ਲਾਂਭੇ ਵਾਲਾ ਕੰਮ ਹੋ ਜਾਂਦਾ। ਚਲੋ ਕੱਪੜੇ ਦੇ ਵਿੱਚ ਤਾਂ ਨਾ ਕੋਈ ਵੀ ਨਹੀਂ ਵੜਿਆ, ਪਰ ਆਪਣੇ ਵੱਲੋਂ ਸਾਡੀ ਪੂਰੀ ਕੋਸ਼ਿਸ਼ ਰਹਿੰਦੀ ਹੈਗੀ ਵੀ ਆਪਾਂ ਜਿਹੜਾ ਕੰਮ ਤੁਹਾਨੂੰ ਕੱਪੜੇ ਦਾ ਫੈਬਰਿਕ ਹੈ ਇੱਕ ਨੰਬਰ ਦੇਈਏ, ਕੋਈ ਲਾਂਭੇ ਵਾਲਾ ਕੰਮ ਨਾ ਹੋਵੇ। ਠੀਕ ਹੈ ਜੀ। ਅੱਜ ਵਾਲੇ ਸੂਟ ਫਿਲਹਾਲ ਇੰਨੇ ਸੀਗੇ, ਵਿਦਆਊਟ ਦੁਪੱਟਾ ਸੂਟ ਨੇਗੇ, ਦੁਪੱਟਾ ਇਹਨਾਂ ਨਾਲ ਹੈ ਨਹੀਂਗਾ। ਮੈਂ ਪਹਿਲਾਂ ਵੀ ਵੀਡੀਓ 'ਚ ਬੋਲ ਚੁੱਕੀ ਆਂਗੀ ਤੇ ਦੁਬਾਰਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆਂਗੀ ਵੀ ਦੁਪੱਟਾ ਨਹੀਂ ਹੈਗਾ ਤੇ ਤੁਸੀਂ ਦੁਪੱਟਾ ਗਾ ਜਿਹੜਾ ਐਕਸਟਰਾ ਲਗਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਸੋਹਣੇ ਲੱਗੇ ਹੋਣਗੇ, ਪਸੰਦ ਆਏ ਹੋਣਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।